ਮੈਨੂੰ ਪੰਚਾਇਤ ਨੇ ਸਮੂਹ ਸੰਗਤ ਨੇ ਮੈਨੂੰ ਸਰਪੰਚ ਦਾ ਅਹੁਦਾ ਦਿੱਤਾ ਵਾ ਤੇ ਇਹ ਬੜਾ ਵੱਡਾ ਅਹੁਦਾ ਵਾ ਕਿ ਮੈਂ ਨਿਊਜ਼ੀਲੈਂਡ ਦੀ ਧਰਤੀ ਤੇ 8 9 10 ਸਾਲ ਰਿਹਾ ਵਾਂ ਤੇ ਉਹਦੇ ਵਿੱਚ ਵਿੱਚ ਮੈਂ ਕੈਨੇਡਾ ਵੀ ਦੋ ਟਾਈਮ ਹੋ ਕੇ ਆਇਆ ਵਾਂ 홀ੀਡੇਸ ਆਸਟ੍ਰੇਲੀਆ ਦੀ ਧਰਤੀ ਵੀ ਹੋ ਕੇ ਆਇਆ ਹੋਰ ਮੈਂ ਸਿੰਗਾਪੁਰ ਕਾਫੀ ਛੋਟੀਆਂ ਕੰਟਰੀਆਂ 'ਚ ਘੁੰਮਿਆ ਵਾਂ ਤੇ ਇਸ ਚੀਜ਼ਾਂ ਦੇ ਲਈ ਮੈਨੂੰ ਕਾਫੀ ਮੈਂ ਜਾਣਕਾਰੀ ਕਲੈਕਟ ਕੀਤੀ ਹੋਈ ਆ ਅਸੀਂ ਰਲ ਕੇ ਦੋਵੇਂ ਜਣੇ ਜਿਹੜੇ ਕੰਮ ਪਿੰਡ ਦੇ ਰਹਿੰਦੇ ਆ ਜਰੂਰ ਉਹ ਨਿਬੇੜਾਂਗੇ ਆਪਾਂ ਅਗਲੇ 5 ਸਾਲਾਂ ਦੇ ਵਿੱਚ ਵਿੱਚ ਪਿੰਡ ਕਲਸ ਦੇ ਲੋਕਾਂ ਨੇ 파ਟੀ ਬਾਜ਼ੀ ਤੋਂ ਉੱਪਰ ਉੱਠ ਕੇ ਆਪਸੀ ਭਾਈਚਾਰਕ ਸਾਂਝ ਦੀਆਂ ਤੰਦਾਂ ਨੂੰ ਹੋਰ ਮਜ਼ਬੂਤ ਕਰਦਿਆ ਸਰਬਸੰਮਤੀ ਦੇ ਨਾਲ ਪੰਚਾਇਤ ਦੀ ਚੋਣ ਕੀਤੀ ਇਸ ਦੌਰਾਨ ਵਿਦੇਸ਼ੀ ਧਰਤੀ ਤੋਂ ਆਏ ਛੋਟੀ ਉਮਰ ਦੇ ਨੌਜਵਾਨ ਹਿੰਮਤ ਸਿੰਘ ਨੂੰ ਲੋਕਾਂ ਨੇ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਤੇ ਨਾਲ ਹੀ ਸਾਬਕਾ ਫੌਜੀ ਗੁਰਦੇਵ ਸਿੰਘ ਨੂੰ ਪੰਚਾਇਤ ਮੈਂਬਰ ਬਣਾਇਆ ਗਿਆ ਮੀਡੀਆ ਨਾਲ ਗੱਲਬਾਤ ਕਰਦਿਆਂ ਸਰਪੰਚ ਹਿੰਮਤ ਸਿੰਘ ਤੇ ਪੰਚ ਗੁਰਦੇਵ ਸਿੰਘ ਨੇ ਕਿਹਾ ਕਿ ਉਹ ਲੋਕਾਂ ਦਾ ਧੰਨਵਾਦ ਕਰਦੇ ਨੇ ਕਿ ਉਨ੍ਹਾਂ ਨੇ ਪਿੰਡ ਦੀ ਜ਼ਿੰਮੇਵਾਰੀ ਉਨ੍ਹਾਂ ਹੱਥ ਸੌਂਪੀ ਹੈ ਉਹ ਵਿਸ਼ਵਾਸ ਦਿਵਾਉਂਦੇ ਨੇ ਕਿ ਦਿਨ ਰਾਤ ਮਿਹਨਤ ਕਰਕੇ ਪਿੰਡ ਦਾ ਵਿਕਾਸ ਕਰਨਗੇ ਵੇਖੋ ਜੀ ਅੱਜ ਜਿਹੜਾ ਸਰਪੰਚ ਤੇ ਮੈਂਬਰ ਚੁਣੇ ਗਏ ਆ ਇਹਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਆ ਜਿਹੜੇ ਮੇਰੇ ਲੈਫਟ ਹੈਂਡ ਸਾਈਡ ਤੇ ਖੜੇ ਨੇ ਇਹ ਆਰਮੀ ਚੋਂ ਆਪਣੀ ਪੂਰੀ ਸੇਵਾ ਨਿਭਾ ਕੇ ਆਪਣੀ ਪੂਰੀ ਡਿਊਟੀ ਕਰਕੇ ਤੇ ਆਏ ਆ ਤੇ ਇਹ ਮੇਰਾ ਸਾਥ ਦੇ ਰਹੇ ਆ ਬਹੁਤ ਮੈਂਬਰ ਮੌਜੂਦ ਚੁਣੇ ਗਏ ਨੇ ਤੇ ਮੈਨੂੰ ਪੰਚਾਇਤ ਨੇ ਸਮੂਹ ਸੰਗਤ ਨੇ ਮੈਨੂੰ ਸਰਪੰਚ ਦਾ ਅਹੁਦਾ ਦਿੱਤਾ ਵਾ ਤੇ ਇਹ ਬੜਾ ਵੱਡਾ ਅਹੁਦਾ ਵਾ ਤੇ ਮੈਂ ਆਲਰੇਡੀ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਮੈਂ ਨਿਊਜ਼ੀਲੈਂਡ ਦੀ ਧਰਤੀ ਤੇ 8 9 10 ਸਾਲ ਰਿਹਾ ਵਾਂ ਤੇ ਉਹਦੇ ਵਿੱਚ ਵਿੱਚ ਮੈਂ ਕੈਨੇਡਾ ਵੀ ਦੋ ਟਾਈਮ ਹੋ ਕੇ ਆਇਆ ਹਾਂ 홀ੀਡੇਸ ਆਸਟ੍ਰੇਲੀਆ ਦੀ ਧਰਤੀ ਵੀ ਹੋ ਕੇ ਆਇਆ ਹਾਂ ਹੋਰ ਮੈਂ ਸਿੰਗਾਪੁਰ ਕਾਫੀ ਛੋਟੀਆਂ ਕੰਟਰੀਆਂ 'ਚ ਘੁੰਮਿਆ ਵਾਂ ਤੇ ਇਸ ਚੀਜ਼ਾਂ ਦੇ ਲਈ ਮੈਨੂੰ ਕਾਫੀ ਮੈਂ ਜਾਣਕਾਰੀ ਕਲੈਕਟ ਕੀਤੀ ਹੋਈ ਆ ਟਰੈਵਲ ਕਰਕੇ ਤੇ ਕੁਝ ਚੀਜ਼ਾਂ ਦੇ ਵਿੱਚ ਚਲੋ ਆਪਣਾ ਜ਼ਿਆਦਾ ਟਾਈਮ ਇੰਡੀਆ ਦੇ ਵਿੱਚ ਇਹਨਾਂ ਨੇ ਆਪਣਾ ਆਰਮੀ ਦੀ ਡਿਊਟੀ ਇੱਥੇ ਕੀਤੀ ਉਹ ਵੀ ਤੁਹਾਨੂੰ ਦੱਸਿਆ ਕਿ ਇਹ ਮੇਰੀ ਕਾਫੀ ਹੈਲਪ ਕਰਨਗੇ ਤੇ ਅਸੀਂ ਰਲ ਕੇ ਦੋਵੇਂ ਜਣੇ ਜਿਹੜੇ ਕੰਮ ਪਿੰਡ ਦੇ ਰਹਿੰਦੇ ਆ ਜਰੂਰ ਉਹ ਨੇ ਵੇਣਾਗੇ ਆਪਾਂ ਅਗਲੇ 5 ਸਾਲਾਂ ਦੇ ਵਿੱਚ ਵਿੱਚ ਸਰਕਾਰ ਦੀ ਮਦਦ ਲੈ ਕੇ ਤੇ ਆਪਾਂ ਕਿਸੇ ਦਾ ਕੋਈ ਲਾਹਮਾ ਨਾ ਰਹਿਣ ਦੇਾਂਗੇ ਸਰਪੱਛੀ ਗੱਲ ਕਰੀਏ ਬਾਹਰ ਦੇਖੀ ਅਸੀਂ ਦੇਖਦੇ ਪਿੰਡਾਂ ਦੇ ਨੌਜਵਾਨ ਜਿਹੜੇ ਨੇ ਵਿਦੇਸ਼ ਜਾਂਦੇ ਨੇ ਪਰ ਪਿੱਛੇ ਮੁੜ ਕੇ ਪਿੰਡ ਉਹ ਦੇਖਦੇ ਨਹੀਂ ਆ ਵੇਖੋ ਜੀ ਜਿਹੜੇ ਆਪਣਾ ਤੁਹਾਨੂੰ ਦੱਸਿਆ ਕਿ ਜਿੱਦਾਂ 20 ਲੱਖ ਰੁਪਇਆ ਲਾ ਕੇ ਆਪਾਂ ਕੋਸ਼ਤ ਤੇ ਹੱਦ ਤੱਕ ਕਈਆਂ ਫੈਮਲੀਆ ਦੇ ਵਿੱਚ ਪੈਸਾ ਇੰਨਾ ਕਿ ਜ਼ਿਆਦਾ ਹੁੰਦਾ ਵਾ ਤੇ ਕੁਝ ਬੱਚੇ ਇੰਜੋਏ ਕਰਨ ਜਾਂਦੇ ਨੇ ਬਾਹਰ ਜਿੱਦਾਂ ਕੈਨੇਡਾ ਮੈਂ ਵੇਖਿਆ ਜਾ ਕੇ ਕਿ ਕੁਝ ਬੱਚੇ ਰੈਂਟ ਤੋਂ ਬੜਾ ਤੰਗ ਹੁੰਦੇ ਨੇ ਤੇ ਕਈ ਇਧਰੋਂ ਰੈਂਟ ਕਰਾਇਆ ਆਪਣਾ ਖਾਣ ਪੀਣ ਦਾ ਜ਼ਮਾਨ ਇਧਰੋਂ ਆਪਣੇ ਮਾਪਿਓ ਕੋਲ ਮੰਗਾਉਂਦੇ ਉਹ ਤੇ ਵੇਖੋ ਇੱਕ ਹੌਲੀਡੇਜ਼ ਮਨਾਉਣ ਜਾਂਦੇ ਨੇ ਕੈਨੇਡਾ ਦੇ ਵਿੱਚ ਜਾਂ ਕਿਸੇ ਵੀ ਬਾਹਰਲੀ ਕੰਟਰੀ ਦੇ ਵਿੱਚ ਤੇ ਜਿਹੜਾ ਮੀਡੀਅਮ ਕਲਾਸ ਫੈਮਿਲੀ ਅਲਾਵਾ ਉਹ ਜੇ ਬੱਚਾ 20 ਲੱਖ ਲਾ ਕੇ ਜਾਂਦਾ ਤੇ ਦਿਨ ਰਾਤ ਉੱਥੇ ਮਿਹਨਤ ਕਰਦੇ ਆਪਾਂ ਵੇਖਦੇ ਆ ਇਹਦੇ 'ਚ ਕੋਈ ਸ਼ੱਕ ਨਹੀਂ ਆ ਤੇ ਕੁਝ ਚਲੋ ਡਰੱਗ ਦਾ ਸਿਸਟਮ ਇੱਥੇ ਵੀ ਪੰਜਾਬ ਦੇ ਵਿੱਚ ਵੀ ਕਿਹਾ ਜਾਂਦਾ ਤੇ ਅਸੀਂ ਬਾਹਰ ਵੀ ਮੈਂ ਬਹੁਤ ਜ਼ਿਆਦਾ ਵੇਖਿਆ ਵਾ ਬਾਹਰਲੀਆਂ ਕੰਟਰੀਜ਼ ਦੇ ਵਿੱਚ ਤੇ ਆਪਣਾ ਇਸ ਚੀਜ਼ ਦੇ ਵਿੱਚ ਚਲੋ ਮੈਂ ਤੁਹਾਨੂੰ ਕਹਿਣਾ ਕਿ ਚਲੋ 20 ਲੱਖ ਲਾ ਕੇ ਜਾਣਾ ਚੰਗਾ ਪਰ ਆਪਣੇ ਪੰਜਾਬ ਦੀ ਧਰਤੀ ਦੇ ਨਾਲ ਪਿਆਰ ਰੱਖਣਾ ਚਾਹੀਦਾ ਵਾ ਪਿੰਡ ਦੇ ਕੰਮ ਕਿਹੜੇ ਕਿਹੜੇ ਵਾਸਤੇ ਜਾਣਗੇ ਤੇ ਪਿੰਡ ਕਿਹੜਾ ਕਿੰਨਾ ਕੁ ਖੜਾ ਰਹਿ ਜਾਏਗਾ ਪਿੰਡ ਦੇ ਵੇਖੋ ਆਪਾਂ ਸਾਰੀ ਸਮੂਹ ਸੰਗਤ ਤੋਂ ਵਿਚਾਰ ਲਏ ਕਿ ਪਿੰਡ ਦੇ ਕਾਰਜ ਕਿਹੜੇ ਪੈਂਡਿੰਗ ਗਿਆ ਤੇ ਉਹਦੇ ਵਿੱਚ ਉਹਨਾਂ ਨੇ ਆਪਾਂ ਨੂੰ ਪਿੰਡ ਦਾ ਇੱਕ ਜਿਮ ਨਹੀਂ ਹੈ ਸਾਡੇ ਪਿੰਡ ਦੇ ਵਿੱਚ ਆਇਆ ਟਰਾਂਸਪੋਰਟ ਦੀ ਬੜੀ ਵੱਡੀ ਸੁਵਿਧਾ ਸਾਡੇ ਹੈ ਹੀ ਨਹੀਂ ਆ ਇੱਥੇ ਦੂਸਰੇ ਪਿੰਡਾਂ ਤੋਂ ਜਾ ਕੇ ਸਾਨੂੰ ਟਰਾਂਸਪੋਰਟ ਕਲੈਕਟ ਕਰਕੇ ਫਿਰ ਯੂਨੀਵਰਸਿਟੀ ਖਾਲਸਾ ਕਾਲਜ ਪੜਨ ਜਾਣਾ ਪੈਂਦਾ ਵਾ ਤੇ ਉਹ ਟਰਾਂਸਪੋਰਟ ਦਾ ਮੋਈਆ ਕਰਾਈ ਜਾਊਗੀ ਬੜਾ ਤੇ ਹੋਰ ਆਪਣੇ ਜਿਮ ਹੋ ਗਿਆ ਗਰਾਊਂਡ ਦਾ ਕਰਾਂਗੇ ਕਿ ਕੋਈ ਗਰਾਊਂਡ ਸਾਡੇ ਪਿੰਡ ਦੇ ਵਿੱਚ ਹੈਗੀ ਨਹੀਂ ਆ ਕੋਈ ਸੈਰ ਕਰਨ ਲਈ ਸ਼ਾਮ ਨੂੰ ਸਵੇਰੇ ਕਿਸੇ ਨੇ ਜਾਣਾ ਹੋਵੇ ਤੇ ਕਿਤੇ ਜਾ ਹੀ ਨਹੀਂ ਸਕਦਾ ਤੇ ਰੋਡ ਦੇ ਉੱਤੇ ਵਹੀਕਲ ਬਹੁਤ ਹੁੰਦੇ ਆ ਕੋਈ ਰੋਡ ਤੇ ਜਾਵੇ ਤਾਂ ਕਿਸੇ ਨੂੰ ਇਨਸੀਡੈਂਟ ਹੋ ਸਕਦਾ ਕਿਸੇ ਟਾਈਮ ਵੀ ਵੈਕਰ ਜੀ ਦਾ ਖਾਲਸਾ ਵੈਕਰ ਜੀ ਕੀ ਫਤਿਹ ਨਾਮ ਗੁਰਦੇਵ ਸਿੰਘ ਪਿੰਡ ਕਲਸ ਜ਼ਿਲ੍ਹਾ ਤਰਨਤਨ ਅੱਜ ਪਿੰਡ ਵੱਲੋਂ ਸਬਰ ਸੰਮਤੀ ਨਾਲ ਮੈਂਬਰ ਚੁਣਿਆ ਗਿਆ ਮੈਂ ਆਰਮੀ ਚੋਂ ਵੈਸੇ ਰਿਟਾਇਰ ਹੋਇਆ ਹੋਣੀ 4-5 ਮਹੀਨੇ ਹੋ ਮੈਨੂੰ ਚੱਲ ਆਪਣੀ ਸੋਚ ਹੀ ਇਹ ਵੀ ਜੋ ਸਰਪੰਚ ਸਾਹਿਬ ਚੁਣੇ ਗਏ ਨੇ ਇਹਦੇ ਨਾਲ ਵੀ ਅਕਸਰ ਸਾਡੀ ਫੋਨ ਤੇ ਬਾਹਰ ਹੀ ਨਿਊਜ਼ੀਲੈਂਡ ਹੀ ਅਕਸਰ ਗੱਲਬਾਤ ਹੁੰਦੀ ਰਹਿੰਦੀ ਸੀ ਏ ਮੁੰਡਾ ਬਾਹਰੋਂ ਆਇਆ ਤੇ ਮੈਂ ਚਲ ਆਰਮੀ ਚ ਤੇ ਸਾਡੀ ਅਕਸਰ ਗੱਲਬਾਤ ਹੁੰਦੀ ਸੀ ਤੇ ਆਪਾਂ ਕੋਈ ਵਧੀਆ ਤਰੀਕੇ ਨਾਲ ਜੇ ਤੱਕ ਕੋਈ ਹੋਏ ਨਹੀਂ ਮਸਲੇ ਬੜੇ ਆ ਨਹੀਂ ਲੜਾਈਆਂ ਝਗੜਿਆਂ ਦੇ ਹਰ ਵਾਰੀ ਹੁੰਦੇ ਆ ਪੰਜ ਸਾਲ ਫਿਰ ਉਹ ਚੱਲਦਾ ਰਹਿੰਦਾ ਕਲੇਸ਼ ਹੀ ਚੱਲਦਾ ਰਹਿੰਦਾ ਕੋਈ ਸੁਧਰਦਾ ਨਹੀਂ ਕੰਮ ਵਿਕਾਸ ਪੱਕੋ ਆਪਣਾ ਪਿੰਡ ਕਾਫੀ ਅਜੇ ਮਤਲਬ ਜਿਤਨਾ ਸਾਡੇ ਪਿੰਡ ਨਹਿਰੀ ਪਾਣੀ ਨਹਿਰੀ ਪਾਣੀ ਵੀ ਸਰਕਾਰ ਨੇ ਜਿਤਨਾ ਸੂਵੇ ਪੱਕੇ ਕਰਾਏ ਆ ਉਹਨਾਂ ਸਾਡਾ ਵੀ ਫਰਜ਼ ਬੰਦਾ ਤੇ ਅਸੀਂ ਹਲਾ ਮਾਰੀਏ ਤੇ ਪੋਰੇ ਪਾ ਕੇ ਜਿਤਨਾ ਵੀ ਹੋ ਸਕੇ ਉਹ ਲਿਆਈਏ ਕਾਫੀ 30 ਸਾਲ ਪਹਿਲਾਂ ਟੈਂਕੀ ਬਣੀ ਸੀ ਅੱਜ ਵੀ ਚਾਲੂ ਆ ਪਰ ਉਹ ਧਿਆਨ ਨਹੀਂ ਉਹਦੇ ਵੱਲ ਕੋਈ ਦੇ ਰਿਹਾ ਕਿਹੜੀ ਪਾਰਟੀ ਸਮਰਥਨ ਕਰਨਗੀ ਤੁਸੀਂ ਪਾਰਟੀ ਅਹੀਂ ਮਤਲਬ ਵਿਕਾਸ ਵਾਸਤੇ ਅਹੀਂ ਤੇ ਪਿੰਡ ਦਾ ਵਿਕਾਸ ਹੋਵੇ ਆਜ਼ਾਦ ਪਾਰਟੀ ਆ ਸਾਰਾ ਪਿੰਡ ਆਜ਼ਾਦ ਆ ਕਿਸੀ ਪਾਰਟੀ ਸਮਰਥਨ ਕਰੋਗੇ ਨਹੀਂ ਨਹੀਂ ਅਹੀਂ ਇਹ ਮਤਲਬ ਇਹ ਸਮਾਹ ਹੋਊਗਾ ਇਹ ਪਹਿਲਾਂ ਆਪਣਾ ਪਹਿਲਾਂ ਅਸੀਂ ਆਪਣੇ ਪਿੰਡ ਦਾ ਵਿਕਾਸ ਆ ਉਸ ਤੋਂ ਬਾਅਦ ਪਾਰਟੀ ਆ ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅੱਜ ਇਸੇ ਕਰਕੇ ਪਧਨ ਲਿਆ ਆ ਇਹ ਪਾਰਟੀ ਭਾਈ ਤੋਂ ਉੱਪਰ ਉੱਠ ਕੇ ਸੋ ਦੱਸਦੀ ਹੈ ਕਿ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ ਇਸ ਦੇ ਲਈ ਕੁਝ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਸਰਪੰਚ ਚੁਣ ਲਏ ਗਏ ਨੇ ਉੱਥੇ ਹੀ ਦੂਜੇ ਪਾਸੇ ਕਈ ਪਿੰਡਾਂ ਦੇ ਵਿੱਚ ਬੋਲੀ ਲੱਗ ਰਹੀ ਹੈ ਜਿਸ ਨੂੰ ਲੈ ਕੇ ਪ੍ਰਸ਼ਾਸਨ ਲਗਾਤਾਰ ਅਲਰਟ ਤੇ ਹੈ ਤੇ ਕਾਰਵਾਈ ਵੀ ਕਰਦੀ ਨਜ਼ਰ ਆ ਰਹੀ ਹੈ ਅੰਮ੍ਰਿਤਸਰ ਤੋਂ ਅਕਸ਼ਿਤ ਰਿਪੋਰਟ ਅੰਮ੍ਰਿਸਰ ਕੇਸਰੀ